ਕਰਦਾ ਤੂੰ ਜੋ ਵੀ ਰੱਬਾ ਕਰਦਾ ਕਮਾਲ ਹੈ ਅਕਾਲ ਹੀ ਅਕਾਲ ਹੈ ਅਕਾਲ ਹੀ ਅਕਾਲ ਹੈ ਆਪਾਕ ਸ੍ਰੀ ਤੁਹਾਨੂੰ ਕਹੀਦਾ ਕਿ ਉਸ ਅਕਾਲ ਪੁਰਖ ਵਾਹਿਗੁਰੂ ਦੇ ਉੱਤੇ ਭਰੋਸਾ ਰੱਖਿਆ ਕਰੋ ਕਦੇ ਤੁਹਾਡੀ ਪਿੱਠ ਨਹੀਂ ਲੱਗਣ ਦਿੰਦੇ ਇਹ ਵੀਡੀਓ ਇਹ ਸਭ ਕੁਝ ਇੱਕ ਬਹਾਨਾ ਚੇਤੇ ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਕਰਨਾ ਆਜੋ ਫਿਰ ਅੱਜ ਵੀ ਇੱਕ ਐਸੀ ਗੱਲ ਦੇ ਬਾਰੇ ਗੱਲ ਕਰਦੇ ਆਂ ਜੀ ਨੂੰ ਸੁਣ ਕੇ ਤੁਹਾਡੇ ਮੂੰਹ ਦੇ ਵਿੱਚੋਂ ਆਪਣੇ ਆਪ ਹੀ ਵਾਹਿਗੁਰੂ ਵਾਹਿਗੁਰੂ ਜਰੂਰ ਨਿਕਲੂਗਾ ਤੁਸੀਂ ਵੀ ਚੇਤੇ ਕਰੋਗੇ ਉਸ ਕਾਲਪੁਰ ਕੋ ਵਾਹਿ ਕਰੂੰ ਆਪਾਂ ਕੋ ਸਮੇਂ ਪਹਿਲਾਂ ਇੱਕ ਵੀਡੀਓ ਸ਼ੇਅਰ ਕੀਤੀ ਸੀ ਜਿਦੇ ਵਿੱਚ ਇੱਕ ਕਬੂਤਰ ਦੀ ਸਟੋਰੀ ਸਾਂਝੀ ਕੀਤੀ ਸੀ ਜਿਦੇ ਵਿੱਚ ਦੱਸਿਆ ਸੀ ਕਿ ਇੱਕ ਕਬੂਤਰ ਕਿਦਾਂ ਸਾਲ ਬਾਅਦ 40-45 ਦੇਸ਼ਾਂ ਨੂੰ ਪਾਰ ਕਰਕੇ ਆਪਣੇ ਮਾਲਕ ਦੇ ਕੋਲੇ ਵਾਪਸ ਚਲੇ ਜਾਂਦਾ ਉਸ ਸਮੇਂ ਕਈ ਭੈਣ ਭਰਾਵਾਂ ਨੇ ਸਵਾਲ ਕੀਤਾ ਸੀ ਕਿ ਕਬੂਤਰ ਨੂੰ ਰਾਹ ਕਿਵੇਂ ਪਤਾ ਹੋ ਜਾਂ ਕਬੂਤਰ ਸਮੁੰਦਰ ਦੇ ਉੱਪਰ ਦੀ ਕਿਵੇਂ ਨਿਕਲਿਆ ਹੋਊਗਾ ਕਈਆਂ ਨੇ ਮਜ਼ਾਕ-ਮਜ਼ਾਕ ਦੇ ਵਿੱਚ ਵੀ ਕਿਹਾ ਸੀ ਵੀ ਕਬੂਤਰ ਨੂੰ ਵੀਜ਼ਾ ਨਹੀਂ ਲੈਣਾ ਪਿਆ ਜਾਂ ਕਿਦਾਂ ਖੈਰ ਸਭ ਆਪਣੇ ਹਿਸਾਬ ਨਾਲ ਆਪਣੇ ਰਿਵਿਊ ਰੱਖ ਦਿੰਦੇ ਨੇ ਪਰ ਅੱਜ ਤੁਹਾਨੂੰ ਦੱਸ ਦਿਆਂ ਕਿ ਗਰੀਨ ਸਰਚ ਹੋਈ ਆ ਉਸ ਰਿਸਰਚ ਤੋਂ ਪਤਾ ਲੱਗਿਆ ਕਿ ਕਬੂਤਰ ਤੇ ਦਿਮਾਗ ਦੇ ਵਿੱਚ ਜਨਮ ਤੋਂ ਹੀ ਇੱਕ ਐਸਾ ਜੀਪੀਐਸ ਸਿਸਟਮ ਹੁੰਦਾ ਉਸ ਕਾਲਪੁਰਖ ਵਾਹਿਗੁਰੂ ਵੱਲੋਂ ਐਸਾ ਜੀਪੀਐਸ ਸਿਸਟਮ ਬਣਾਇਆ ਗਿਆ ਜੋ ਕਿ 53 ਸੈੱਲਾਂ ਦਾ ਇੱਕ ਗਰੁੱਪਾ ਜਿਹੜਾ ਧਰਤੀ ਦੇ ਗ੍ਰੂਤਾਕਰਸ਼ਨ ਖਿੱਚ ਦੇ ਨਾਲ ਮਿਲ ਕੇ ਕੰਮ ਕਰਦਾ ਤੇ ਦੇਖੋ ਉਸ ਅਕਾਲ ਪੁਰਖ ਵਾਹਿਗੁਰੂ ਨੇ ਇਸ ਕਬੂਤਰ ਦੇ ਛੋਟੇ ਜਿਹੇ ਦਿਮਾਗ ਦੇ ਵਿੱਚ ਪੂਰੀ ਧਰਤੀ ਦਾ ਮੈਪ ਜਨਮ ਤੋਂ ਹੀ ਛਾਪ ਦਿੱਤਾ ਜਿਵੇਂ ਕੋਈ ਕਾਪੀ ਪੇਸਟ ਕਰ ਦਿੰਦਾ ਹੁੰਦਾ ਇਹਨੇ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਰਹਿਮਤਾਂ ਇਨਸਾਨ ਨੇ ਜੀਪੀਐਸ ਸਿਸਟਮ ਨੂੰ ਚਲਾਉਣ ਵਾਸਤੇ ਕਿੰਨੇ ਪਾਪੜ ਬੇਲਣੇ ਪਏ ਕਦੇ ਉਹ ਸੈਟੇਲਾਈਟਰ ਉਹਨਾਂ ਨੇ ਲਾਏ ਕਦੇ ਉਹਨਾਂ ਨੇ ਜਿਵੇਂ Google ਵਾਲਿਆਂ ਆਪਾਂ ਗੱਡੀਆਂ ਦੇਖਦੇ ਆਂ ਰੋਡਾਂ ਦੇ ਉੱਤੇ ਫਿਰਦੀਆਂ ਮੈਪ ਨੂੰ ਬਣਾਉਂਦੀਆਂ ਹਨਾ ਉਹ ਕਿੰਨਾ ਕੁਛ ਕੀਤਾ ਤਾਂ ਜਾ ਕੇ ਇੱਕ GPS ਸਿਸਟਮ ਸ਼ੁਰੂ ਹੋਇਆ ਪਰ ਇੱਕ ਪੰਛੀ ਦੇ ਅੰਦਰ ਇੱਕ ਛੋਟੇ ਜਿਹੇ ਪੰਛੀ ਦੇ ਅੰਦਰ ਪਰਮਾਤਮਾ ਨੇ ਆਲ ਰੈਡੀ ਇੱਕ GPS ਸਿਸਟਮ ਸੈੱਟ ਕੀਤਾ ਹੋਇਆ ਜਨਮ ਤੋਂ ਪੂਰੀ ਦੀ ਪੂਰੀ ਧਰਤੀ ਦਾ ਇੱਕ ਮੈਪ ਬਣਾਇਆ ਹੋਇਆ ਜਨਮ ਤੋਂ ਤੇ ਵਿਗਿਆਨੀ ਇਸ ਚੀਜ਼ ਨੂੰ ਦੇਖ ਕੇ ਬਹੁਤ ਹੈਰਾਨ ਨੇ ਹੁਣ ਉਹ ਰਿਸਰਚ ਕਰਦੇ ਆ ਵੀ ਇਹ ਚੀਜ਼ਾਂ ਕੰਮ ਕਿਵੇਂ ਕਰਦੀਆਂ ਨੇ ਆਪਾਂ ਤੁਹਾਨੂੰ ਦੱਸਿਆ ਵੀ ਬੇਸ਼ੱਕ ਵਿਗਿਆਨ ਜਿੰਨੀ ਮਰਜ਼ੀ ਕਹਿ ਦੀ ਆਪਾਂ ਤਰੱਕੀ ਦੇ ਵਿੱਚ ਆ ਪਰ ਉਸ ਅਕਾਲ ਪੁਰਖ ਵਾਹਿਗੁਰੂ ਦੇ ਜਿਹੜੇ ਰਚਾਏ ਹੋਏ ਕੌਤਕ ਨੇ ਉਹਦੇ ਜਿਹੜੇ ਖੇਡ ਨੇ ਨਾ ਉਹਨਾਂ ਤੋਂ ਅੱਗੇ ਨਹੀਂ ਹੋ ਸਕਦੀ ਸਮੇ ਸਮੇ ਸਰ ਇਹ ਚੀਜ਼ਾਂ ਪਤਾ ਲੱਗਦੀਆਂ ਰਹਿੰਦੀਆਂ ਨੇ ਜਾਂ ਕਹਿ ਲੋ ਤੁਸੀਂ ਵੀ ਸਮੇ ਸਮੇ ਸਿਰ ਵਗਿਆਨ ਮੰਨਣ ਦੇ ਵਿੱਚ ਮਜਬੂਰ ਹੋ ਜਾਂਦਾ ਵੀ ਕੋਈ ਤਾਕਤ ਹੈ ਜੋ ਇਸ ਪੂਰੇ ਨਿਜਾਮ ਨੂੰ ਚਲਾ ਰਹੀ ਆ ਹੁਣ ਤੱਕ ਐ ਰੋ ਕਹਿਣ ਵੀ ਲੱਗੇ ਕਿ ਕੋਈ ਤਾਕਤ ਹੈ ਐਨੀਵੇਜ਼ ਇਸੇ ਕਰਕੇ ਤੁਹਾਨੂੰ ਕਹੀਦਾ ਕਿ ਉਹ ਅਕਾਲ ਪੁਰਖ ਵਾਹਿਗੁਰੂ ਬਹੁਤ ਵੱਡਾ ਜਿਵੇਂ ਇੱਕ ਛੋਟੇ ਜਿਹੇ ਪੰਛੀ ਨੂੰ ਐਨੇ ਸਾਰੇ ਗੁਣਾਂ ਦੇ ਨਾਲ ਨਵਾਜ਼ ਸਕਦਾ ਉਹ ਇਨਸਾਨ ਉਹ ਬੰਦਾ ਜੀਨੂ ਜਿਹਨੂੰ ਰੱਬ ਹੋਣ ਦਾ ਦਰਜਾ ਦਿੱਤਾ ਗਿਆ ਜਿਹਦੇ ਬਾਰੇ ਕਿਹਾ ਗਿਆ ਕਿ ਜੋ ਬ੍ਰਹਮੰਡੇ ਸੋਈ ਬੰਡੇ ਉਹਦੇ ਅੰਦਰ ਕਿੰਨੇ ਗੁਣ ਹੋਣਗੇ ਗੱਲ ਸਿਰਫ ਇੰਨੀ ਆ ਕਿ ਅਸੀਂ ਆਪਣੇ ਅੰਦਰ ਦੇ ਗੁਣਾਂ ਨੂੰ ਪਛਾਣ ਪਛਾਣ ਨਹੀਂ ਪਾਈ ਸਾਨੂੰ ਪਤਾ ਨਹੀਂ ਹੈਗਾ ਉਹਨਾਂ ਨੂੰ ਪਛਾਣਨ ਦੇ ਵਾਸਤੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਲੈਣਾ ਸ਼ੁਰੂ ਕਰੋ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਿਆ ਕਰੋ ਕੁਛ ਬਦਲਣ ਦੀ ਲੋੜ ਨਹੀਂ ਪਹਿਲਾਂ ਪਹਿਲਾਂ ਤੁਸੀਂ ਇੱਕ ਚੀਜ਼ ਐਡ ਕਰ ਲਓ ਆਪਣੀ ਜ਼ਿੰਦਗੀ ਦੇ ਵਿੱਚ ਕਿ ਉੱਠਦੇ ਵੇਂ ਤੇ ਉਸ ਪ੍ਰਮਾਤਮਾ ਦਾ ਨਾਮ ਲੈਣਾ ਸ਼ੁਰੂ ਕਰਨਾ ਫਿਰ ਉਹਨੂੰ ਕਰਨੀਆਂ ਅਰਦਾਸ ਕਿ ਬਾਬਾ ਚੰਗਿਆਂ ਮਾੜਿਆਂ ਤੇਰੇ ਆ ਸਾਡੇ ਤੋਂ ਸਾਡੇ ਆਪ ਨਹੀਂ ਛੁੱਟਦੇ ਹੁਣ ਤੂੰ ਹੀ ਕਿਰਪਾ ਕਰ ਤੇ ਫਿਰ ਦੇਖਿਓ ਤੁਸੀਂ ਚਮਤਕਾਰ ਹੁੰਦੇ ਨੇ ਕਲਾ ਵਰਤਦੀ ਆ ਜ਼ਿੰਦਗੀਆਂ ਬਦਲ ਜਾਂਦੀਆਂ ਨੇ ਇਸੇ ਕਰਕੇ ਕਹੀਦਾ ਮਿੱਤਰੋ ਜ਼ਿੰਦਗੀ ਬਹੁਤ ਖੂਬਸੂਰਤ ਆ ਪਰਮਾਤਮਾ ਨੇ ਦੁਨੀਆ ਬੜੀ ਖੂਬਸੂਰਤ ਬਣਾਈ ਆ। ਬਸ ਤੁਸੀਂ ਅੱਜ ਤੋਂ ਹੀ ਸ਼ੁਰੂ ਕਰੋ ਉਸ ਕਾਲਪੁਰਖ ਵਾਹਿਗੁਰੂ ਨੂੰ ਯਾਦ ਕਰਨਾ। ਦੇਖਿਓ ਫਿਰ ਕਿੰਦਾ ਜ਼ਿੰਦਗੀ ਬਦਲਦੀ ਹੈ। ਧੰਨਵਾਦ ਜਿਉਂਦੇ ਬਸਤੇ ਰਹੋ।